ਆਪਾਂ ਹੁਣ ਬੋਲੀ ਨਾ, ਬੋਲੀ ਨਾ ਬਾਈ ਯਾਰ, ਮਾੜਾ ਜਿਹਾ ਪਿੱਛੇ ਨਾ ਭੱਜ ਵੀ ਮੰਗਾ ਉਹ ਕਹੀ ਜਾਂਦਾ ਇੱਕ ਤੇਰੀ ਯਾਰੀ ਨੂੰ ਉਹ ਕਰਤਾ। ਭੈਣ ਚੋਦ ਦਾ ਕੰਮ ਆ। ਇੱਧਰ ਸੁਣ, ਜਿਹੜੇ ਹਿਸਾਬ ਨਾਲ ਉਹ ਤਾਂ ਕੁਛ ਨਹੀਂ ਹੋਣਾ, ਜਿਹੜੇ ਹਿਸਾਬ ਨਾਲ।
ਮੌੜ ਪਹੁੰਚੇ ਹੋਏ ਸੀ ਮਿੱਤਰੋ 20 ਵਾਲੀ ਮੰਡੀ ਤੇ, ਜਿਹੜੀ 20 ਤਰੀਕ ਨੂੰ ਲੱਗਦੀ ਹੈ, ਮਹੀਨੇ 'ਚ ਇੱਕ ਵਾਰ ਲੱਗਦੀ ਹੈ, ਵੱਡੀ ਮੰਡੀ ਹੁੰਦੀ ਆ ਤੇ ਪੈਰ ਧਰਨ ਨੂੰ ਥਾਂ ਨਹੀਂ ਹੁੰਦਾ। ਅੱਜ ਮੰਡੀ ਦਾ ਤੁਸੀਂ ਹਾਲ ਦੇਖ ਲਓ। ਹਾੜੀ ਦਾ ਸੀਜ਼ਨ ਕਰਕੇ ਗਾਹਕ ਬਿਲਕੁਲ ਵੀ ਹੈ ਨਹੀਂ, ਲੋਕ ਆ ਜਿਹੜੇ ਵਿਹਲੇ ਬੈਠੇ ਨੇ ਤੇ ਇੰਨਾ ਜ਼ਿਆਦਾ ਮੰਦਾ ਬੁਰਾ ਹਾਲ ਆ ਮੰਡੀ ਦਾ, ਤੁਸੀਂ ਦੇਖ ਲਓ। ਤੇ ਜਿਹੜੇ ਪਸ਼ੂ ਇੱਥੇ ਪੈਰ ਧਰਨ ਨੂੰ ਥਾਂ ਨਹੀਂ ਹੁੰਦਾ ਸੀ, ਅੱਜ ਖਾਲੀ ਜਗ੍ਹਾ ਪਈ ਆ ਤੇ ਸੀਜ਼ਨ ਕਰਕੇ ਆਫ ਆ ਮੰਡੀ, ਮੰਦਾ ਪੂਰਾ। ਜੇ ਕਿਸੇ ਭਰਾ ਨੇ ਅੱਜ ਮੱਝ ਖਰੀਦਣੀ ਆ ਤਾਂ ਪੂਰਾ ਵਧੀਆ ਮੌਕਾ ਗਾ। ਤੇ ਆਜੋ ਫਿਰ ਮੰਡੀ ਦੇ ਵਿੱਚ ਦਿਖਾਉਣੇ ਆ ਤੁਹਾਨੂੰ ਕੀ ਰੇਟ ਰਹਿੰਦੇ ਨੇ। ਮਿੱਤਰੋ ਨਾ ਆਪਾਂ ਬਾਈ ਕੋਲੇ ਸਾਹੀਵਾਲ ਬੈੜ ਦਿਖਾਉਣੇ ਆ, ਜਿਵੇਂ ਜਰਸੀ ਦੇ ਵਿੱਚ ਪੈ ਜਾਂਦੀ ਆ ਕ੍ਰਾਸ, ਤੇ ਪਿਓਰ ਸਾਹੀਵਾਲ ਵੀ ਨਹੀਂ ਕਹਿੰਦੇ, ਪਿਓਰ ਜਰਸੀ ਵੀ ਨਹੀਂ ਕਹਿੰਦੇ, ਹਨਾ ਬਾਈ?
ਹਾਂਜੀ, ਹਾਂ।
ਤੇ ਜਿਵੇਂ ਆਪਾਂ ਕਹਿ ਦਈਏ ਦੁੱਧ ਵਾਸਤੇ ਹੀਰਾ।
ਹਾਂਜੀ।
ਦੁੱਧ ਵੀ ਸੰਘਣਾ ਹੁੰਦਾ ਤੇ ਹੈ ਵੀ ਤਾਜ਼ੀ ਸੂਈ ਆ। ਪਹਿਲਾਂ ਇੱਕ ਵਾਰੀ ਆਪਾਂ ਤੋਰ ਕੇ ਦਰਸ਼ਨ ਕਰਵਾ ਦਈਏ, ਫਿਰ ਬਾਈ ਤੋਂ ਜਾਣਕਾਰੀ ਲੈ। ਤੋਰ ਬਾਈ ਕੇਰਾਂ। ਤੋਰਦੀ ਇੱਕ ਵਾਰੀ ਚੈੱਕ ਕਰ ਲਓ। ਹੱਥੀਂ ਚਵਾਈ ਵਾਲਾ ਮੁੱਠੀ ਵਾਲਾ ਥਣ ਆ, ਜਿਵੇਂ ਮਰਜ਼ੀ ਯਾਰ ਮੱਝ ਵਾਲਾ ਚੋਣ ਲੱਗਿਆ, ਜਿਵੇਂ ਮਰਜ਼ੀ ਚੋਈ ਜਾਈਓ, ਕੋਈ ਮਸ਼ੀਨ ਦੀ ਲੋੜ ਨਹੀਂ। ਤੇ ਕਈ ਵਾਰ ਥਣ ਨੇੜੇ ਹੁੰਦੇ ਆ, ਗਾਵਾਂ ਦੇ ਥਣ ਛੋਟੇ ਹੁੰਦੇ ਆ, ਦਿੱਕਤ ਆ ਜਾਂਦੀ ਚੋਣ 'ਚ। ਇਹ ਦੇਖੋ ਜਿਵੇਂ ਮੱਝ ਵਾਲਾ ਲਈ ਵੀ ਲੱਗਿਆ। ਤੇ ਬਾਕੀ ਬਾਈ ਦੀ ਸਭ ਤੋਂ ਵੱਡੀ ਗੱਲ, ਇਖਲ ਨਹੀਂ ਲਾਇਆ ਬਾਈ ਨੇ, ਠੀਕ ਆ। ਦੇਸੀ ਬੰਦੇ ਆ, ਕੋਈ ਵਪਾਰ ਦਾ ਕੰਮ ਨਹੀਂ।
ਮਾਸਟਰ ਹੈਗਾ।
ਹਾਂ, ਮਾਸਟਰ ਆ। ਤੇ ਬਾਕੀ ਐ ਨਹੀਂ ਉਹ ਗੱਲ ਆਪਾਂ ਐ ਕਹਿੰਦੇ ਵੀ ਕੋਈ ਵਪਾਰ ਵਾਲਾ ਕੰਮ ਨਹੀਂਗਾ ਵੀ ਅਗਲਾ ਕਹਿੰਦਾ ਯਾਰ ਵੀ ਮੰਨ ਲਾ ਕਹਿ ਕੁਛ ਹੋਰ ਹੁੰਦਾ, ਹੁੰਦਾ ਕੁਛ ਹੋਰ ਆ। ਪਰ ਜੇ ਵਪਾਰੀਆਂ ਕੋਲੇ ਹੁੰਦੀ ਇਹੀ ਗਾਂ, ਇਖੜ ਲੱਗਾ ਹੁੰਦਾ, ਤੁਰਿਆ ਨਾ ਜਾਂਦਾ।
ਹਾਂ, ਬਿਲਕੁਲ ਜੀ।
ਇੰਨੀ ਤਿਆਰ ਕਰਕੇ ਲਿਆਉਂਦੇ। ਇਹ ਮਾਸਟਰ ਨੇ ਨੌਕਰੀ ਕਰਦੇ ਆ, ਪਰ ਇਹਨਾਂ ਨੇ ਉਹੋ ਜਿਹਾ ਜਿਵੇਂ ਆਪਾਂ ਕਹਿ ਦਈਏ ਸੱਚੀ ਸੁੱਚੀ ਗੱਲ ਦੱਸਣੀ ਆ, ਕਿਉਂ ਰੂਟੀਨ ਦੇ ਵਿੱਚ ਉਹੋ ਜਿਹਾ ਬਣਿਆ ਹੁੰਦਾ। ਤੇ ਸਭ ਤੋਂ ਪਹਿਲਾਂ ਮਾਸਟਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਮੇਰਾ ਨਾਮ ਦਵਿੰਦਰ ਸਿੰਘ ਹੈ ਜੀ, ਪਿੰਡ ਘੁੰਮਣ ਕਲਾਂ।
ਤੇ ਨਾਮ ਦੱਸੋ ਜੀ ਆਪਣਾ। ਦਵਿੰਦਰ ਸਿੰਘ ਘੁੰਮਣ।
ਘੁੰਮਣ, ਵੱਡੀ ਘੁੰਮਣ ਕਲਾਂ।
ਵੱਡੀ ਘੁੰਮਣ। ਆਹੀ ਆਪਣਾ ਜ਼ਿਲ੍ਹਾ ਬਠਿੰਡਾ ਆ ਗਿਆ।
ਜ਼ਿਲ੍ਹਾ ਬਠਿੰਡਾ ਜੀ।
ਠੀਕ ਆ, ਪਿੰਡ ਬਾਈ ਦਾ ਵੱਡੀ ਘੁੰਮਣ, ਜ਼ਿਲ੍ਹਾ ਮਾਨਸਾ ਆ, ਬਠਿੰਡਾ। ਤੇ ਇੱਕ ਵਾਰੀ ਨੰਬਰ ਬੋਲ ਦਿਓ ਦਵਿੰਦਰ ਜੀ।
ਹਾਂ, ਨੰਬਰ ਹੈਗਾ ਆਪਣੇ 9464072963।
ਠੀਕ ਹੈ ਜੀ। ਤੇ ਇਹ ਬਾਈ ਦਾ ਨੰਬਰ ਆ ਦਵਿੰਦਰ ਦਾ। ਤੇ ਦਵਿੰਦਰ ਬਾਈ, ਜੇ ਆਪਾਂ ਗੱਲ ਕਰ ਲਈਏ, ਬੈੜ ਕਿੰਨਵੇਂ ਸੂਏ ਆ?
ਇਹ ਹੈਗੀ ਹੈ ਜੀ ਦੂਜੇ ਸੂਏ ਜੀ।
ਦੂਜੇ ਸੂਏ ਘਰ ਦੀ ਆ?
ਹਾਂ, ਘਰ ਦੀ ਹੈ ਜੀ।
ਠੀਕ ਆ, ਵੀ ਆਪਣਾ ਸ਼ੌਂਕੀਆ ਰੱਖਦੇ ਆ ਪਸ਼ੂ?
ਹਾਂ, ਸ਼ੌਂਕ।
ਕੋਈ ਵਪਾਰ ਵਪੂਰ ਦਾ ਕੰਮ ਨਹੀਂ।
ਸ਼ੌਂਕ ਆ।
राम राम मेरी सारी बाहणां नै, काकी ताइयां नै। जै थारी भैंस सातवें महीने में ग्याभण लाग गई हो, तो जो तुम ईब खवाओगे, वो ही ब्यांत पे दिखेगा। और दिखेगा क्यूकर? जब उसकी लेवटी सुथरी और बढ़िया तैयार हो जाएगी, जब ठोक के ना बाल्टी दूध की काढ़ोगी, तो उस खातर बाट के देखण लाग रही हो? तावली ही जाओ, ना तो बालकां के बाबू ने भेज दो मेडिकल स्टोर पे।
उड़ै तै लेके आओ राइट एच। राइट एच नै 10-10 ml तड़के सांझ रोटियां में चोपड़ के नै दो। इसतै थारी भैंस की लेवटी भी बढ़िया तैयार होगी और झोटी भी सुथरी दिखेगी। या पहले 1 लीटर की पैकिंग में आया करती, इब 2 की में भी आ गई है। और बेबे, और भी घणी जानकारी चाहिए सै ना, तो इस नंबर पर फोन कर लियो, 7892042000।
हर पशुपालक की पसंद राइट एच।
ਵਪਾਰ ਦਾ ਕੰਮ ਤਾਂ
ਨਹੀਂ, ਵਪਾਰ ਦਾ ਕੰਮ ਨਹੀਂ ਜੀ। ਇਹ ਹੈ ਹੁਣ ਮੈਡਮ ਹੈ, ਮੈਡਮ ਨੇ ਜਾਣਾ, ਬੇਟਾ ਬਾਹਰ ਹੈ ਜੀ ਫੌਰਨ।
ਅੱਛਾ।
ਉਹਨਾਂ ਨੇ ਉੱਥੇ ਜਾਣਾ, ਉਹੀ ਧਾਰਾਂ ਕੱਢਦੇ ਹੈਗੇ। ਇਸ ਕਰਕੇ ਮਜਬੂਰੀ ਚ ਵੇਚਣੀ ਪੈ ਗਈ, ਨਹੀਂ ਤਾਂ ਮੈਂ ਸਾਹਮਣੇ ਔਖੀ ਹੈ ਜੀ।
ਸਾਹਮਣੇ ਔਖਾ ਹੈ। ਮਗਰ ਬੱਸੀ ਆ?
ਹਾਂਜੀ, ਹਾਂਜੀ।
ਮਗਰ ਬੱਸੀ ਆ ਸਾਹੀਵਾਲ ਦੀ।
ਹਾਂਜੀ, ਹਾਂਜੀ।
ਤੇ ਹੁਣ ਦੁੱਧ ਮਾਸਟਰ ਜੀ ਗੱਲ ਕਰ ਲਈਏ, ਮੰਨ ਲਾ ਕਿੰਨੇ ਦਿਨਾਂ ਦੀ ਸੂਈ ਆ?
ਦੁੱਧ 20 ਤੋਂ ਪਲੱਸ ਹੈ ਜੀ, ਇਹਨੂੰ ਮਹੀਨੇ ਤੋਂ ਹਫ਼ਤਾ ਕੁ ਉੱਪਰ ਹੋ ਗਿਆ।
ਠੀਕ ਹੈ, ਮੰਨ ਲਾ ਪੀਕ ਲੈਵਲ ਤੇ ਆ।
ਹਾਂ।
ਮੰਨ ਲਾ 20 ਪਲੱਸ ਹੈਗਾ।
20 ਪਲੱਸ ਹੈ ਜੀ, ਬੇਸ਼ੱਕ ਦੋ ਵਾਰ ਧਾਰਾਂ ਕੱਢ ਕੇ ਚੋ ਕੇ ਲੈ ਜਾਏ ਜੀ, ਆਪਦੀ ਤਸੱਲੀ ਤੇ ਲੈ ਕੇ ਜਾਵੇ। ਬੇਸ਼ੱਕ ਦੋ ਬੰਦੇ ਬਾਲਟੀਆਂ ਦੋ ਧਰ ਕੇ ਥੱਲੇ ਚੋ ਲੈਣ ਜੀ, ਆਪ ਪੂਰਾ ਆਪਣੀ ਗਾਰੰਟੀ ਹੋਊਗੀ। ਘਰੇ ਆ ਕੇ, ਪਿੰਡ ਘੁੰਮਣ ਕਲਾਂ, ਬੇਸ਼ੱਕ ਘਰੇ ਆ ਕੇ ਦੋ ਵਾਰ ਮਤਲਬ ਕਿ ਚੋ ਲੈਣ।
ਲੈ ਵੀ।
ਦੋ ਵਾਰ ਚੋ ਲੈਣ, ਤਿੰਨ ਵਾਰ ਚੋ ਲੈਣ।
ਮਾਸਟਰ ਜੀ ਦਾ ਕਹਿਣਾ ਵੀ ਆਪਦਾ ਕੰਡਾ ਨਾਲ ਲੈ ਕੇ ਆ ਜਾਓ, ਦੋ ਡੰਗ ਚੋਵੇ ਬੰਦਾ, ਤਿੰਨ ਡੰਗ ਚੋਵੇ।
100% ਗਾਰੰਟੀ ਹੋਊਗੀ। ਬਿਲਕੁਲ, ਬਿਲਕੁਲ।
ਠੀਕ ਹੈ, ਜੇ ਤਾਂ 20 ਦੇ ਉੱਤੇ ਹੋਇਆ ਤਾਂ ਲੈ ਜਾਓ, ਨਹੀਂ ਤੁਹਾਨੂੰ ਕਿਰਾਇਆ ਭਾੜਾ ਵੀ ਦੇ ਕੇ ਤੋਰਾਂਗੇ।
ਹਾਂ, ਬਿਲਕੁਲ ਜੀ।
ਠੀਕ ਹੈ ਨਾ ਗੱਲ? ਉਨੀ ਗੱਲ ਕਰਨਗੇ ਜਿੰਨਾ ਫਾਇਦਾ ਹੋਵੇ।
ਹਾਂ।
ਜੇ ਇਹੀ ਗਾਂ ਦੇ ਏਖੜ ਲਾਇਆ ਹੁੰਦਾ, ਮਾਸਟਰ ਜੀ ਕਹਿ ਦਿੰਦੇ 35 ਕਿਲੋ ਆ, 40 ਕਿਲੋ ਆ, ਉਹ ਗੱਲ ਵੱਖਰੀ ਆ।
ਬਾਕੀ ਅਗਲੀ ਸੰਭਾਲਦਾ ਜੀ ਅੱਗੇ।
ਹਾਂ, ਬਿਲਕੁਲ ਜੀ।
ਕਰਦਾ ਗਾ।
ਜਿਵੇਂ ਸੰਭਾਲ ਤੇ ਵੀ ਡਿਪੈਂਡ ਕਰਦਾ, ਕਿਉਂ ਗਾਂ ਦੇ ਵਿੱਚ ਜਿਹੜੀਆਂ ਬਰੀਕੀਆਂ ਦੁੱਧ ਵਾਲੀਆਂ, ਲੇਵੇ ਦੇ ਉੱਪਰ ਨਾੜਾਂ ਨੂੜਾਂ ਉੱਭਰ ਕੇ ਬਾਹਰ ਆਉਂਦੀਆਂ ਨੇ, ਇਹ ਕਰੈਕਟਰ ਦੁੱਧ ਵਾਲੇ ਨਿਸ਼ਾਨੀ ਹੁੰਦੀ ਹੈਗੀ।
ਹਾਂਜੀ।
ਤੇ ਬਰੀਡ ਆ ਵਧੀਆ, ਤੇ ਬਾਕੀ ਦੁੱਧ ਦੀ ਆ, ਮੰਨ ਲਾ ਕਿੰਨਵੇਂ ਸੂਏ ਜੀ?
ਇਹ ਦੂਜੇ ਜੀ।
ਦੂਜੇ ਸੂਏ ਵਹਿੜ ਆ, ਨਵਾਂ ਹਾਣ ਆ, 20 ਕਿਲੋ ਤੋਂ ਮਾਸਟਰ ਜੀ ਕਹਿੰਦੇ ਦੁੱਧ ਪਾਰ ਆ, ਤਸੱਲੀ ਕੋਈ ਵੀ ਕਰ ਸਕਦਾ। ਤਿੰਨ ਡੰਗ ਕਰੋ, ਦੋ ਡੰਗ ਕਰੋ, ਤੁਹਾਡੀ ਮਰਜ਼ੀ ਹੈ, ਕੰਡਾ ਲੈ ਕੇ ਆਓ।
ਬਿਲਕੁਲ।
ਪਿੰਡ ਘੁੰਮਣ ਕਲਾਂ, ਜ਼ਿਲ੍ਹਾ ਬਠਿੰਡਾ, ਇੱਕ ਵਾਰ ਟੈਲੀਫੋਨ ਕਰਕੇ ਜ਼ਰੂਰ ਆ ਜਾਓ। ਤੇ ਮਾਸਟਰ ਜੀ, ਮੁੱਕਦੀ ਗੱਲ ਰੇਟ ਦੀ ਆ ਜਾਂਦੀ ਆ।
ਰੇਟ ਜੀ ਦੇਖੋ, ਜੇ ਵਾਧਾ ਘਾਟਾ ਨਾ ਕਰੇ, 1 ਲੱਖ ਰੁਪਿਆ ਦੇ ਵਿੱਚੋਂ ਪੂਰਾ ਹੋਊਗਾ, ਬਸ ਮਾਣ ਤਾਨ ਹੋ ਜਾਊਗਾ ਜੀ, ਜ਼ਿਆਦਾ ਨਹੀਂ। ਹਾਂ, ਮਾੜਾ ਮੋਟਾ ਹੀ ਹੋਊਗਾ, ਜ਼ਿਆਦਾ ਨਾ।
ਮਿੱਤਰੋ, ਰੇਟ ਜਮੇ ਫਿਕਸ ਕਰਿਆ।
ਹਾਂ।
ਕਈ ਵਾਰ ਡੇਢ ਮੰਗ ਲਓ ਤਾਂ ਕੋਈ ਫਾਇਦਾ ਨਹੀਂ। 1 ਲੱਖ ਰੁਪਿਆ ਪੂਰਾ ਮਾਣ ਤਾਨ ਹੋ ਜਾਊਗਾ, ਮਗਰ ਬੱਸੀ ਆ। ਤੇ ਜੇ ਕਿਸੇ ਨੇ ਮੰਨ ਲਓ ਘਰੇ ਦੋ ਮੱਝਾਂ ਰੱਖਣੀ ਤੇ ਇੱਕ ਰੱਖਣੀ।
ਹਾਂ, ਬਿਲਕੁਲ।
ਚੰਗਾ ਦੁੱਧ ਪਾਊਗੀ, ਸਾਰੀ ਗਰਮੀ ਮੌਜ ਕਰੂਗਾ। ਤੇ ਨਾਲ ਮਗਰ ਬੱਸੀ ਤਿਆਰ ਹੋਊਗੀ। ਤੇ ਮਾਸਟਰ ਜੀ ਨਾਲ ਸੰਪਰਕ ਕਰ ਲਿਓ। ਇੱਕ ਵਾਰੀ ਨੰਬਰ ਹੋਰ ਬੋਲ ਦਿਓ।
ਦੋ ਜਣੇ ਬਾਲਟੀ ਰੱਖ ਕੇ ਬੇਸ਼ੱਕ ਦੋ ਜਣੇ ਬੈਠ ਜਾਣ ਜੀ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ।
ਨਿਆਣਾ ਪਾਉਣ ਦੀ ਲੋੜ ਆ ਕਿ ਲੋੜ ਅੱਛਾ,
ਪਾਉਣਾ ਤਾਂ ਪਾ ਲੈਣ, ਬਿਲਕੁਲ ਠੰਡੀ ਹੈ ਜੀ। ਬਿਲਕੁਲ ਠੰਡੀ ਹੈ।
ਮਿੱਤਰੋ, ਬਾਕੀ ਸੰਪਰਕ ਕਰ ਲਿਓ, ਇੱਕ ਵਾਰੀ ਨੰਬਰ ਹੋਰ ਬੋਲ ਦਿਓ ਜੀ।
9464472963 ਜੀ।
ਪਿੰਡ ਘੁੰਮਣ ਕਲਾਂ, ਜ਼ਿਲ੍ਹਾ ਬਠਿੰਡਾ।
ਹਾਂਜੀ।
ਲੈ ਮਿੱਤਰੋ, ਬਾਈ ਕੋਲੇ ਦੋ ਨਗ ਨੇ, ਦੋਨੇ ਤੋਰ ਕੇ ਦਿਖਾਉਣੇ ਆ। ਤੇ ਹਰਿਆਣੇ ਚੋਂ ਆਉਂਦਾ ਬਾਈ ਆਪਣਾ ਮਾਲ?
ਹਰਿਆਣੇ ਚੋਂ ਮਾਲ ਵੀਰੇ।
ਸਾਰਾ?
ਸਾਰਾ, ਸਾਰਾ।
ਵਿੱਚ ਐਵੇਂ ਕਹਿ ਦਿੰਦੇ ਆ।
ਘਰੇ ਵੀ ਬਾਈ ਆਪਣੇ ਕੋਲ ਹਰਿਆਣੇ ਦਾ ਮਾਲ ਹੈ।
ਠੀਕ ਆ, ਪੂਰੀ ਗਾਰੰਟੀ?
ਪੂਰੀ ਫੁੱਲ ਗਾਰੰਟੀ।
ਲੈ ਮਿੱਤਰੋ, ਪੂਰੀ ਫੁੱਲ ਗਾਰੰਟੀ। ਤੇ ਬਾਕੀ ਬਾਈ ਨੂੰ ਸਾਰੇ ਜਾਣਦੇ ਵੀ ਹੋਣਗੇ, ਆਪਾਂ ਨੂੰ ਤਾਂ ਪਹਿਲੀ ਵਾਰ ਮਿਲਿਆ ਖਰਾ। ਤੇ ਬਾਈ ਨਾਲ ਕਰਦੇ ਆ ਰੂਬਰੂ। ਇੱਕ ਵਾਰੀ ਝੋਟੀ ਦੇ ਦਰਸ਼ਨ ਕਰੋ ਤੁਸੀਂ, ਤੇ ਨਾੜਾਂ ਨੂੜਾਂ ਉੱਭਰ ਕੇ ਬਹੁਤ ਆਈ ਜਾਂਦੀਆਂ ਨੇ। ਤੇ ਸੂਈ ਹੋਈ ਆ ਬਾਈ, ਹਨਾ?
ਸੂਈ ਹੋਈ ਹੈ ਬਾਈ, ਅੱਜ 11ਵਾਂ ਦਿਨ ਸੂਈ ਨੂੰ ਹੈ।
ਪਹਿਲਣ ਝੋਟੀ ਆ, ਚਾਰ ਦੰਦ।
ਥਣ ਲੇਵਾ ਸਾਫ ਆ ਬਿਲਕੁਲ।
ਹਾਂ, 13 ਕਿਲੋ ਬੋਲਾ ਹੁਣ ਇਸ ਵਕਤ ਇਹ ਥੱਲੇ।
ਅੱਛਾ।
ਹਾਂ, ਇਹਦਾ ਥੋੜਾ ਜਿਹਾ ਨਾ ਬਾਈ ਐ ਮੰਨੋ ਸੀਜ਼ਨ ਦਾ ਕੰਮ ਚੱਲੀ ਜਾਂਦਾ, ਕਣਕ ਕੁਣਕ ਵਧੀਆ ਤੂੜੀ ਤਾੜੀ ਬਣਾਈ ਜਾਂਦੇ ਆ, ਤਾਂ ਕਰਕੇ ਉਲਝੇ ਖੜੇ ਆ, ਥੋੜੀ ਸੇਵਾ ਘੱਟ ਹੋਈ ਆ ਮੈਸਾਂ ਦੀ।
ਉਲਝ ਜਾਂਦਾ ਤੇ ਉਰੇ ਆ ਜਾ ਬਾਈ, ਇੱਧਰ ਨੂੰ ਜਾ। ਤੇ ਸਤਿ ਸ਼੍ਰੀ ਅਕਾਲ ਬਾਈ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਨਾਮ ਦੱਸਿਓ ਆਪਣਾ ਇੱਕ ਵਾਰੀ।
ਨਾਮ ਬਾਈ ਮੇਰਾ ਜਸਪਾਲ ਸਿੰਘ।
ਜਸਪਾਲ। ਪਿੰਡ ਬਾਈ?
ਪਿੰਡ ਮੌੜ ਖੁਰਦ ਬਾਈ, ਇੱਥੋਂ ਲੋਕਲ ਹੀ ਆ।
ਮੌੜ ਖੁਰਦ।
ਹਾਂ।
ਤੇ ਇੱਥੋਂ ਕਿੰਨੇ ਕੁ ਦੂਰ ਆ ਮੰਨ ਲਾ?
ਇੱਥੋਂ ਬਸ ਬਾਈ ਆ ਪੁਲ ਟੱਪਣ ਸਾਰ ਹੀ ਘਰ ਆਉਂਦੇ ਆਪਣੇ।
ਠੀਕ ਆ।
ਹਾਂ।
ਵੀ ਹੈਗੇ ਮੰਨ ਲਾ 3-4 ਕਿਲੋਮੀਟਰ।
ਹਾਂ, ਬਸ 2 ਕਿਲੋਮੀਟਰ ਹੀ ਮੰਨੋ।
2 ਕਿਲੋਮੀਟਰ। ਠੀਕ ਆ। ਜਸਪਾਲ, ਜੇ ਆਪਾਂ ਗੱਲ ਕਰ ਲਈਏ ਬਾਈ, ਇੱਕ ਵਾਰ ਤਾਂ ਨੰਬਰ ਬੋਲ ਪਹਿਲਾਂ ਪੂਰਾ।
83607 ਬਾਈ 38157।
ਪਿੰਡ ਬਾਈ ਦਾ ਮੌੜ ਖੁਰਦ ਆ, ਜ਼ਿਲ੍ਹਾ ਬਠਿੰਡਾ ਮਿੱਤਰੋ। ਤੇ ਜਸਪਾਲ, ਜੇ ਆਪਾਂ ਗੱਲ ਕਰ ਲਈਏ ਬਾਈ ਝੋਟੀ ਦੀ ਤਾਂ ਕਿੰਨਵੇਂ ਸੂਏ ਆ?
ਝੋਟੀ ਬਾਈ ਪਹਿਲਣ ਹੈ, ਭਲੂਣ।
ਪਹਿਲਣ?
ਹਾਂ।
ਲੱਗਦਾ ਐ ਦੂਜੇ ਹੁੰਦੀ ਹੈ ਨਾ।
ਨਹੀਂ ਨਹੀਂ, ਪਹਿਲਣ ਆ ਬਾਈ, ਭਲੂਣ, ਚਾਰ ਦੰਦ।
ਚਾਰ ਦੰਦ ਮਿੱਤਰੋ ਕੱਟੀ ਆ, ਪਹਿਲੇ ਸੂਏ ਸੂਈ ਆ। ਕੈ ਦਿਨ ਹੋ ਗਏ ਜਸਪਾਲ ਅੱਜ?
ਅੱਜ ਇਹਨੂੰ 11ਵਾਂ 12ਵਾਂ ਦਿਨ ਆ ਬਾਈ।
ਦੁੱਧ ਹੁਣ?
ਦੁੱਧ ਬਾਈ 13 ਕਿਲੋ ਕੰਡੇ ਦਾ।
ਪੂਰਾ?
ਹਾਂ, ਜਮਾ।
ਤਸੱਲੀ ਕਰਾ ਦੇਂਗਾ?
ਨੈਟ ਫਿੱਟ ਵੀਰੇ ਜਮਾ।
ਲੈ ਮਿੱਤਰੋ, ਕੰਡਾ ਨਾਲ ਲੈ ਕੇ ਆ ਜਾਓ। ਬਾਈ ਕਹਿੰਦਾ ਇੱਥੋਂ 3-4 ਕਿਲੋਮੀਟਰ ਬਾਈ ਦਾ ਘਰ ਆ। ਪੂਰਾ ਤਸੱਲੀ ਕਰਕੇ, ਪਹਿਲੀ ਗੱਲ ਬਾਈ ਨੂੰ ਤੁਸੀਂ ਜਾਣਦੇ ਵੀ ਹੋਵੋਗੇ, ਸਾਰੇ ਚੈਨਲਾਂ ਤੇ ਵੀਡੀਓ ਆਉਂਦੀ ਰਹਿੰਦੀ ਆ। ਬਾਕੀ ਬਾਈ ਘਰ ਹੀ ਵੇਚਦੇ ਆ ਮਾਲ ਲਿਆ ਕੇ ਟੌਪ ਦਾ, ਹਨਾ ਬਾਈ?
ਹਾਂਜੀ ਹਾਂਜੀ।
ਤੇ ਹਰਿਆਣੇ ਦੇ ਵਿੱਚੋਂ ਮਾਲ ਆਉਂਦਾ?
ਹਰਿਆਣੇ ਦਾ ਵੀਰੇ, ਹਰਿਆਣੇ ਦਾ।
ਤੇ ਕੋਈ ਵੀ ਐ ਨਹੀਂ ਹੈਗਾ ਵੀ ਇੱਥੋਂ ਲੈ ਕੇ ਆਪਾਂ ਮੱਝ ਵੇਚਤੀ। 13 ਕਿਲੋ। ਹੁਣ ਕਿੰਨੇ ਦਿਨਾਂ ਸੂਈ ਆ ਬਈ ਝੋਟੀ?
ਅੱਜ 11ਵਾਂ 12ਵਾਂ ਦਿਨ ਆ ਬਾਈ।
11 ਦਿਨਾਂ ਦੀ ਸੂਈ ਥੱਲੇ ਤਿਆਰ ਆ। ਤੇ ਬਾਈ ਕਿੰਨੀ ਕੁ ਉਮੀਦ ਲਾ ਕੇ ਚੱਲਿਆ ਝੋਟੀ ਤੋਂ?
ਬਾਈ 14-15 ਕਿਲੋ ਦੁੱਧ ਦੇ ਦੂ ਖੁੱਲਾ ਜਮਾ ਝੋਟੀ।
ਵੀ 14 ਤੋਂ ਬਾਹਰ
ਬਾਈ ਪਹਿਲਣਾ ਐ ਮੰਨੋ ਵੀ ਡਿੱਗਦੀਆਂ ਨਹੀਂ 14-15।
ਹਾਂ ਬਾਈ, ਫੇਰ ਹੀ ਫਾਇਦਾ ਹਨਾ?
ਹਾਂ।
ਪੈਸੇ ਲਾਉਣ ਦਾ ਫੇਰ ਹੀ ਫਾਇਦਾ ਨਾ।
ਮਗਰ ਵੀ ਕੱਟੀ ਆ ਇਹਦੇ।
ਮਗਰ ਕੱਟੀ ਆ ਤੇ 14 ਕਿਲੋ ਬਾਈ ਕਹਿੰਦਾ ਦੇਣਾ ਚਾਹੀਦਾ ਝੋਟੀ ਨੂੰ ਦੁੱਧ, 14 ਤੋਂ ਬਾਹਰ ਆ।
ਹਾਂ।
ਤੇ ਕੀ ਰੇਟ ਕਰਤਾ ਇਸ ਵਾਰ?
ਇਹਦਾ 1.70 ਬਾਈ।
1,70,000। ਮਾਣ ਤਾਣ?
ਮਾਣ ਤਾਣ ਕਰ ਦਿਆਂਗੇ ਬਾਈ, ਕੋਈ ਗੱਲ ਨਹੀਂ, ਜਿਹੜਾ ਭੈਣ ਭਾਈ ਚੱਲ ਕੇ ਆਊ ਨਾ ਮੌਕੇ ਤੇ ਲਾਜ਼ਮੀ।
ਲੈ ਮਿੱਤਰੋ, ਮਾਣ ਤਾਣ ਬਾਈ ਕਹਿੰਦਾ ਦੂਰੋਂ ਨੇੜੋਂ ਚੱਲ ਕੇ ਆਊਗਾ ਹਰੇਕ ਦਾ ਕਰਾਂਗੇ। ਉਹ ਹਿਸਾਬ ਰੇਟ ਮੰਡੀ ਹਿਸਾਬ ਕਰਨਾ ਪੈਂਦਾ।
ਹਾਂਜੀ ਹਾਂ।
ਤੇ 2 ਨੰਬਰ ਵਾਲੀ ਤੋਰ ਬਾਈ। ਇਹ ਕਿੰਨਵੇਂ ਸੂਏ ਬਾਈ?
ਇਹ ਦੂਜੇ ਸੂਏ ਆ ਬਾਈ। ਤੇ ਤੁਸੀਂ ਐ ਮੰਨੋ ਇਹ ਵੀ ਉਧਰੋਂ ਆਈ ਆ, ਇਹਨੂੰ ਕੋਈ ਬਾਜ਼ਾਰ ਨਹੀਂ ਲੱਗਿਆ।
ਇਹ ਵੀ ਉਧਰੋਂ ਆਈ ਆ? ਇਹ ਮਤਲਬ ਏਕੜ ਦਾ ਹੈ।
ਹਾਂ, ਨਾ ਨਾ, ਇਹ ਤੜਕੇ ਰਾਤ ਇਹ ਚੋਈ ਹੋਈ ਹੈ। ਉਹ ਆਪ ਤਾਂ ਖੇਤ ਸੀਗੇ, ਐ ਮੰਨੋ ਤੂੜੀ ਤਾੜੀ ਬਣਾਉਂਦੇ ਸੀ ਬਾਈ, ਤੇ ਇਹਦਾ ਬੱਚਾ ਚੁੰਘ ਗਿਆ, ਫਿਰ ਬੁੜੀਆਂ ਨੂੰ ਕਿਹਾ ਮੈਂ ਚੋ ਲਓ।
ਹਾਂ, ਝੋਟੀ ਯਾਰ ਦੱਸਦੀ ਆ ਲੇਵੇ ਦੇ ਉੱਪਰ ਨਾੜਾਂ ਨੂੜਾਂ ਵਧੀਆ, ਫਸਵੇਂ ਲੇਵੇ ਦੀ ਆ, ਕੱਲਾ ਕੱਲਾ ਥਣ ਲੱਗਿਆ ਪੋਰਿਆਂ ਵਰਗਾ ਹਨਾ, ਹੱਥੀਂ ਚਵਾਈ ਵਾਲਾ। ਸਾਫ ਥਣ ਲੇਵੇ ਦੀ, ਇੱਕ ਨੰਬਰ ਜਮਾ। ਝੋਟੀ ਦੇ ਵਿੱਚ ਕਮੀ ਕੋਈ ਨਹੀਂ ਹੈਗੀ ਤੇ ਪੂਛ ਥੋੜੀ ਜ਼ਿਆਦੇ ਵਾਈਟ ਆ ਗਈ। ਊਂ ਵਧੀਆ ਝੋਟੀ, ਜਿਵੇਂ ਆਪਾਂ ਕਹਦੀਏ ਬਰੀਡ ਵਾਈਜ਼ ਹਨਾ। ਤੇ ਬਾਕੀ ਮਗਰ ਇਹਦੇ ਕੱਟੀ ਆ ਬਾਈ?
ਹਾਂ, ਮਗਰ ਕੱਟੀ ਬਾਈ ਇਹਦੇ।
ਇਹਦੇ ਮਗਰ ਵੀ ਕੱਟੀ ਆ। ਤੇ ਹਰਿਆਣੇ ਦੇ ਵਿੱਚੋਂ ਮਾਲ ਲਿਆਉਂਦਾ ਬਾਈ, ਪੂਰੀ ਤਸੱਲੀ ਕਰਕੇ ਫੇਰ ਤੁਸੀਂ ਖਰੀਦ ਸਕਦੇ ਹੋ। ਠੀਕ ਆ, ਇੱਥੋਂ 4 ਕਿਲੋਮੀਟਰ ਘਰ ਆ ਬਾਈ ਦਾ ਪਸ਼ੂ ਮੰਡੀ ਮੌੜ ਤੋਂ, ਜ਼ਿਲ੍ਹਾ ਬਠਿੰਡਾ ਪੈ ਜਾਂਦਾ, ਮੌੜ ਖੁਰਦ ਬਾਈ ਦਾ ਪਿੰਡ ਰਹਿ ਜਾਂਦਾ। ਤੇ ਬਾਈ ਜਸਪਾਲ, ਜੇ ਇਹਦੀ ਗੱਲ ਕਰੀਏ ਹੁਣ ਦੁੱਧ ਇਸ ਟਾਈਮ?
ਇਹਦੇ ਥੱਲੇ ਬਾਈ 12-13 ਕਿਲੋ ਬੋਲਾ ਹੋਊ, ਅੱਜ ਸੂਈ ਨੂੰ ਸੱਤਵਾਂ ਦਿਨ ਹੈ ਇਹਨੂੰ।
ਇੱਕ ਹਫ਼ਤੇ ਸੂਈ ਆ।
ਹਾਂ।
11 ਕਿਲੋ ਮੰਨ ਲਾ ਹੈਗਾ।
ਆਰਾਮ ਨਾਲ ਬਾਈ, ਆਰਾਮ ਨਾਲ।
11 ਕਿਲੋ ਬਾਈ ਕਹਿੰਦਾ ਬੌਲੀ ਹੈਗੀ ਆ, ਇੱਕ ਹਫ਼ਤੇ ਸੂਈ ਆ। ਤੇ ਇਹ ਤੋਂ ਬਾਈ ਕਿੰਨੀ ਕੁ ਉਮੀਦ ਲਾਈ ਆਪਾਂ?
ਇਹ ਬਾਈ 16 ਕਿਲੋ ਦੁੱਧ ਦੇ ਦੂ ਖੁੱਲਾ ਜਮਾ।
ਚਾਹੀਦਾ ਨਾ?
ਹਾਂ, ਖੁੱਲਾ ਬਾਈ, ਖੁੱਲਾ।
ਜਿਵੇਂ ਹੁਣ ਜਿਵੇਂ ਹੁਣ 11 ਲੀਟਰ ਤਿਆਰ ਆ।
ਕੋਈ ਬਾਜ਼ਾਰ ਨਹੀਂ ਲੱਗਿਆ ਇਹਨੂੰ। ਹਾਂ, ਹਾਂ।
ਮੰਨ ਲਾ 16 ਕਿਲੋ ਦਾ ਕੋਈ ਬਾਹਲਾ ਨਹੀਂ।
ਹਾਂ।
ਕਿਉਂ ਹਜੇ ਮੰਨ ਕੇ ਚੱਲ 25 ਦਿਨਾਂ ਤੱਕ ਚੱਲੂ ਨਾ ਪੀਕ ਲੈਵਲ ਤੇ।
ਹਾਂਜੀ, ਹਾਂਜੀ, ਹਾਂਜੀ।
ਤੇ ਬਾਕੀ ਝੋਟੀਆਂ ਚੰਗੀਆਂ ਮਿੱਤਰੋ, ਤਸੱਲੀ ਤੁਸੀਂ ਕਰਨੀ ਆ।
ਤੇ ਬਾਕੀ ਚਵਾਈ ਕਰਕੇ
नमस्कार पशुपालक साथियों, क्या आपका पशु बांझपन का शिकार है या वह बार बार फिरता है या वह गर्भ धारण नहीं कर रहा, तो आपको चिंता करने की बिल्कुल भी जरूरत नहीं है। आज से ही खिलाना स्टार्ट करें अपने पशु को राइट मीन। जी हाँ, राइट मीन के अंदर सभी पोषक तत्व A1 quality के हैं, जो आपके पशु के शरीर को ठीक करके उसकी प्रजनन क्षमता को बढ़ाता है, जिससे आपका पशु सालाना बच्चा पैदा करता है। राइट मीन की पैकिंग 1 किलो, 5 किलो व 20 किलो की बाल्टी में उपलब्ध है। राइट मीन को आप सभी मेडिकल स्टोर और ऑनलाइन अमेजोन पर भी खरीद सकते हैं। अधिक जानकारी के लिए आप हमारे हेल्पलाइन नंबर 7890042000 पे संपर्क भी कर सकते हैं।
ਪੂਰਾ ਦੇਖ ਸਕਦੇ ਹੋ ਆ ਕੇ ਘਰੇ, ਤਿੰਨ ਟਾਈਮ ਚੋ, ਦੋ ਟਾਈਮ ਚੋ, ਤਸੱਲੀ ਕਰੋ। ਤੇ ਇਹਦਾ ਬਾਈ ਕੀ ਰੇਟ ਕਰਤਾ?
ਇਹਦਾ 1.90 ਬਾਈ।
1,90,000। ਮਾਣ ਤਾਣ?
ਕਰ ਦਾਂਗੇ ਵੀਰੇ ਮਾਣ ਤਾਣ।
ਮਾਣ ਤਾਣ ਦੋਨਾਂ ਦਾ ਹੋ ਜਾਊਗਾ, ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ। ਤੇ ਬਾਕੀ ਥੋੜਾ ਜਿਹਾ ਜਿਵੇਂ ਸੀਜ਼ਨ ਦਾ ਕਰਕੇ ਹਨਾ, ਬਾਈ ਕਹਿੰਦਾ ਏਖੜ ਉਖੜ ਨੂੰ ਲਾਇਆ ਨਹੀਂ ਝੋਟੀ ਨੂੰ, ਤੇ ਖੇਤ ਫਿਰਦੇ ਸੀ, ਬੱਚਾ ਚੁੰਘ ਗਿਆ, ਤੇ ਤਾਂ ਕਰਕੇ ਪੂਰੀ ਤਸੱਲੀ ਤੁਸੀਂ ਕਰਨੀ। ਦੇਖੋ ਕੰਡਾ ਲਿਆ ਕੇ ਪੂਰੀ ਜਾਂਚ ਪਰਖ ਕੇ ਜਿਹੜਾ ਪਸ਼ੂ ਤੁਸੀਂ ਖਰੀਦ ਸਕਦੇ ਹੋ।
ਬਾਈ
ਤੇ ਇੱਕ ਵਾਰੀ ਐਡਰੈਸ ਹੋਰ ਬੋਲ ਦੇ ਬਾਈ।
ਐਡਰੈਸ ਆਪਣਾ ਹੈਗਾ ਬਾਈ ਪਿੰਡ ਮੌੜ ਖੁਰਦ। ਮੋਬਾਈਲ ਨੰਬਰ ਹੈਗਾ ਆਪਣਾ 83607 38157।
ਜੀ।
ਹਾਂ, ਕੋਈ ਵੀ ਭੈਣ ਭਾਈ ਬਾਈ ਆਉਂਦਾ, ਆਪਾਂ ਅਗਲੇ ਨੂੰ ਕਹਿੰਦੇ ਵੀ ਜਿਹੜੀ ਮਤਲਬ ਸੂਈ ਮੈਂਹ ਹੈ, ਆਪਾਂ ਕਹਿੰਦੇ ਵੀ ਦੋ ਟਾਈਮ ਚਾਰ ਟਾਈਮ ਆਪਦੀ ਚੋ ਕੇ ਤਸੱਲੀ ਕਰਕੇ ਲੈ ਜਾਓ।
ਕਰੋ ਜਦੋਂ ਪੈਸੇ ਦੇਣੇ।
ਹਾਂ, ਰੁਪਈਏ ਦੇਣੇ ਆ। ਹੁਣ ਤੁਸੀਂ ਐਂ ਮੰਨੋ ਆਪਾਂ 3-3, 3.5 ਲੱਖ ਦੀਆਂ ਮੈਸਾਂ ਵੇਚਦੇ ਆ, ਇਹ ਤਾਂ ਨਾਰਮਲ ਰੇਟ ਦੀਆਂ ਆਈਆਂ ਹੋਈਆਂ ਆਪਣੇ ਕੋਲੇ, ਉਹੇ ਹਿਸਾਬ ਨਹੀਂ ਆਪਾਂ ਰੇਟ ਮੰਗਿਆ। ਹੁਣ ਇੱਥੇ ਭੈਣੀ ਬਾਘਾ ਪਿੰਡ ਹੈਗਾ, ਉਦੋਂ ਉਹ ਮੈਂਹ ਦੀ ਇੱਕ ਦੀ ਚਵਾਈ ਕਰਾਈ ਹੋਈ ਸੀ ਆਪਣੀ 20 ਕਿਲੋ ਦੀ, ਤੇ 21 ਕਿਲੋ ਦੁੱਧ ਉਹਨਾਂ ਨੂੰ ਤਿੰਨ ਟਾਈਮ ਚਵਾ ਕੇ ਦਿੱਤਾ। ਇੱਕ ਟਾਈਮ ਆਪਦੀ ਖਾਲੀ ਕਰੋ ਬਾਈ, ਦੋ ਟਾਈਮ ਆਪਦੀ ਮਹਾਂ ਚਵਾਈ ਕਰੋ।
ਹਾਂ, ਫੇਰ ਹੀ ਸਵਾਦ ਆਉਂਦਾ ਬਾਈ, ਹਨਾ?
ਹਾਂ, ਅਗਲੇ ਦੇ ਹਾਂ ਹਾਂ, 3 ਲੱਖ ਰੁਪਏ ਦਿੱਤੀ ਆ ਬਾਈ ਉਹ।
ਪੈਸੇ ਵੀ ਅਗਲੇ ਨੇ ਵਧੀਆ ਖੁੱਲੇ ਦਿਲ ਨਾਲ ਲਾਏ ਹੋਣੇ ਆ। ਲੈ ਮਿੱਤਰੋ, ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ, ਹਰਿਆਣੇ ਦਾ ਮਾਲ ਹੁੰਦਾ। ਜਿਹੜੇ ਭਰਾ ਕਹਿੰਦੇ ਹਰਿਆਣੇ ਦੀਆਂ ਝੋਟੀਆਂ ਲੈਣੀਆਂ ਚੰਗੀਆਂ, ਦੁੱਧ ਚੋ ਕੇ ਬਾਈ ਕਹਿੰਦਾ ਫੇਰ ਲੈ ਕੇ ਜਾਓ ਜੇ ਸੂਈ ਹੋਈ ਹੈ ਝੋਟੀ।
ਹਾਂਜੀ।
ਪੂਰੀ ਗਾਰੰਟੀ ਤੇ, ਕੋਈ ਐ ਨਹੀਂ ਹੈਗਾ ਵੀ ਉਹਨੂੰ ਕਹਿਤਾ ਹਨਾ, ਤਸੱਲੀ ਤੁਸੀਂ ਕਰਨੀ ਆ, ਕਿਉਂ ਪੈਸੇ ਤੁਸੀਂ ਲਾਉਣੇ ਆ।
ਜਿਹੜੀ ਗੱਭਣ ਹੈ ਬਾਈ ਯਾਰ, ਉਹਦੀ ਆਪਣੀ ਭਾਰ ਬੋਝ ਦੀ, ਥਣਾਂ ਦੀ ਗਾਰੰਟੀ ਹੋਊ, ਜੇ ਕੋਈ ਗੱਭਣ ਵੀ ਲੈਂਦਾ ਆਪਾਂ ਤੋਂ ਘਰੋਂ।
ਕਈ ਵਾਰ ਹਾਂ ਘਰੇ ਆ ਕੇ ਅਗਲੇ ਦੇ ਭਾਰ ਪੈਣ ਲੱਗੇ।
ਹਾਂ ਹਾਂ, ਭਾਰ ਬੋਝ ਦੀ ਸਾਰੀ ਚੀਜ਼ ਦੀ ਗਾਰੰਟੀ, ਸਾਨੂੰ ਗਾਰੰਟੀ ਦਿੰਦੇ ਆ ਬਾਈ ਉਹ।
ਵੀ ਦੱਸਾਂ ਜਿਹੜਾ ਕੋਈ ਗੱਲਬਾਤ ਹੋਈ ਆਪਾਂ।
ਜਿਹੜੀ ਕੋਈ ਗੱਲਬਾਤ ਹੋਊ ਦੱਸਾਂਗੇ ਬਾਈ ਯਾਰ, ਅਗਲੇ ਨੇ ਰੁਪਈਏ ਲਾਉਣੇ ਦਿਲ ਖੋਲ ਕੇ। ਅੱਜ ਐਂ ਮੰਨੋ ਤੁਸੀਂ 1.5-1.5, 2-2 ਲੱਖ ਰੁਪਈਆ, 3-3 ਲੱਖ ਰੁਪਈਆ ਕਿਹੜਾ ਬਣਦਾ ਯਾਰ?
ਬਾਈ, ਬਣਦਾ ਨਹੀਂ, ਹਾਂ।
ਟੱਕਰਾਂ ਮਾਰਦਾ ਅਗਲਾ।
ਸਹੀ ਗੱਲ ਆ। ਤੇ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ ਮਿੱਤਰੋ, ਵਧੀਆ ਮਾਲ ਹੁੰਦਾ ਟੌਪ ਕੁਆਲਿਟੀ ਦਾ, ਤੇ ਤੁਸੀਂ ਤਸੱਲੀ ਕਰਕੇ ਫੇਰ ਲੈ ਸਕਦੇ ਹੋ।
ਚੱਲ ਤੋਰ ਸਰਪੰਚ।
ਲੈ ਮਿੱਤਰੋ ਨਾ, ਬਾਈ ਕੋਲੇ ਸੁਪਰ ਨਗੀਨੇ ਹੁੰਦੇ ਨੇ, ਕੁਲਵਿੰਦਰ ਕੋਲੇ ਆਪਾਂ ਦਿਖਾਉਣੇ ਆ। ਤੇ ਲੇਵਾ ਚੈੱਕ ਕਰੋ ਮਿੱਤਰੋ, ਦਰਸ਼ਨ ਕਰਨ ਵਾਲੀ ਚੀਜ਼ ਆ। ਤੇ ਸਾਫ਼ ਲੇਵੇ ਦੇ ਜਮਾਂ ਫਲੀਆਂ ਵਰਗੇ ਥਣ ਨੇ ਚਾਰੇ, ਤੇ ਕੱਲਾ ਕੱਲਾ ਥਣ ਆ, ਤੇ ਲੇਵਾ ਲੈ ਕੇ ਝੋਟੀ ਤੋਂ ਤੁਰਿਆ ਨਹੀਂ ਜਾਂਦਾ। ਬਾਕੀ ਆਪਾਂ ਬਾਈ ਤੋਂ ਪੂਰੀ ਜਾਣਕਾਰੀ ਲੈ ਕੇ ਦਿੰਨੇ ਆ। ਝੋਟੀ ਚੰਗੀ ਆ।
ਓ ਵੀਰੇ ਤੋਰੀਂ।
ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ, ਕੁਲਵਿੰਦਰ ਤੋਂ, ਤੇ ਕੀ ਗੱਲਬਾਤ ਆ। ਮੌੜ ਪਹੁੰਚੇ ਹੋਏ ਸੀ 20 ਵਾਲੀ ਮੰਡੀ ਤੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ।
ਤੇ ਇੱਕ ਵਾਰੀ ਨਾਮ ਐਡਰੈਸ ਪੂਰਾ ਬਾਈ।
ਨਾਮ ਕੁਲਵਿੰਦਰ ਸਿੰਘ, ਪਿੰਡ ਖੀਵਾ ਕਲਾਂ, ਜ਼ਿਲ੍ਹਾ ਮਾਨਸਾ ਜੀ।
ਜ਼ਿਲ੍ਹਾ ਮਾਨਸਾ।
ਮੋਬਾਈਲ ਨੰਬਰ 99158 ਜੀ, 99161 ਜੀ।
ਵੱਡਾ ਖੀਵਾ ਕਿ ਛੋਟਾ ਦੱਸ?
ਖੀਵਾ ਕਲਾਂ ਜੀ, ਵੱਡਾ ਖੀਵਾ ਜੀ।
ਵੱਡਾ ਖੀਵਾ।
ਹਾਂਜੀ।
ਤੇ ਮੋਬਾਈਲ ਨੰਬਰ?
99158 ਜੀ, 99161 ਜੀ।
ਇਹ ਬਾਈ ਕੁਲਵਿੰਦਰ ਦਾ ਨੰਬਰ ਆ। ਪਿੰਡ ਆ ਵੱਡਾ ਖੀਵਾ, ਜ਼ਿਲ੍ਹਾ ਮਿੱਤਰੋ ਮਾਨਸਾ ਰਹਿੰਦਾ। ਭਿੱਖੀ ਤੋਂ ਕਿੰਨਾ ਕੁ ਦੂਰ ਆ ਬਾਈ?
ਭਿੱਖੀ ਤੋਂ 6 ਕਿਲੋਮੀਟਰ ਜੀ।
6 ਕਿਲੋਮੀਟਰ ਦੂਰ ਆ ਭਿੱਖੀ ਤੋਂ। ਧਨੌਲਾ ਮੰਡੀ ਤੋਂ?
ਧਨੌਲਾ ਤੋਂ ਹੈਗਾ 25 ਕਿਲੋਮੀਟਰ ਜੀ।
25 ਕਿਲੋਮੀਟਰ। ਤੇ ਕੁਲਵਿੰਦਰ ਬਾਈ, ਇਹ ਝੋਟੀ ਦੀ ਗੱਲ ਕਰ ਲਈਏ ਤਾਂ ਆਪਾਂ, ਕਿੰਨਵੇਂ ਸੂਏ ਆ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਸੂਈ ਹੋਈ ਹੈ ਕਿ ਸੂਣ ਤੇ ਮਗਰ ਬੱਚਾ?
ਸੂਈ ਹੋਈ ਹੈ ਜੀ। ਮਗਰ ਕੱਟੀ ਹੈ ਜੀ।
ਕੱਟੀ। ਕਾਹ ਦਿਨ ਹੋ ਗਏ ਅੱਜ?
ਸੂਈ ਨੂੰ ਹੋ ਗਏ ਜੀ ਇਹਨੂੰ 10 11 ਦਿਨ।
10 ਦਿਨਾਂ ਸੂਈ ਹੈ ਮਿੱਤਰੋ। ਦੁੱਧ ਬਾਈ?
ਦੁੱਧ ਹੁਣ 15 ਹੀ 14 ਕਹਿ ਕੇ ਦੇਵਾਂਗੇ।
ਪੂਰਾ?
ਹਾਂਜੀ।
14 ਬਣਾ ਦਿਆਂਗੇ?
ਜਮਾ ਖੁੱਲਾ ਜੀ।
14 ਕਿਲੋ ਬਾਈ ਮਿਣ ਕੇ ਲੈ ਜਾਓ, 15 ਕਿਲੋ ਦੁੱਧ ਆ, 14 ਕਿਲੋ ਮਿਣਾ ਕੇ ਦੇਊ ਬਾਈ ਕਹਿੰਦਾ। ਤੇ ਰੇਟ ਬਾਈ ਕੁਲਵਿੰਦਰ ਕੀ ਕਰਦਾ?
ਰੇਟ 2.20 ਹੈ ਜੀ।
2,20,000।
ਹਾਂਜੀ।
ਮਾਣ ਤਾਣ?
ਦੋ ਦੀ ਦੇ ਦਾਂਗੇ ਝੋਟੀ।
ਦੋ ਦੀ?
ਹਾਂਜੀ।
ਦੋ ਦੀ ਬਾਈ ਕਹਿੰਦਾ ਪੂਰੇ ਦੇ ਦਿਆਂਗੇ, 20,000 ਰੁਪਇਆ ਮਾਣ ਤਾਣ ਕਰ ਦਿਆਂਗੇ। ਠੀਕ ਆ, ਝੋਟੀ ਚੰਗੀ ਆ। ਤੇ ਮੰਡੀ ਦਾ ਬਾਈ ਕੀ ਮਾਹੌਲ ਆ? ਪਹਿਲਾਂ ਵੀ ਤੇਜ਼ੀ ਹੈ, ਕਿਵੇਂ ਆ?
ਨਹੀਂ, ਅੱਜ ਤਾਂ ਗਾਹਕ ਲੱਗਦਾ ਨਹੀਂ।
ਮੰਦਾ ਹਨਾ?
ਮੰਦਾ ਹੀ ਹੈ।
ਸੀਜ਼ਨ ਕਰਕੇ ਹਨਾ?
ਸੀਜ਼ਨ ਕਰਕੇ, ਕਣਕ ਦਾ।
ਮੰਨ ਲਾ ਇੱਕ ਵਾਲੀ ਮੰਡੀ ਤੱਕ ਰਹੂ ਹਨਾ?
ਹਾਂਜੀ ਹਾਂਜੀ।
20 ਕੁ ਦਿਨ?
20 ਕੁ ਦਿਨ ਜੀ।
10-15 ਦਿਨ ਤਾਂ ਰਹੂ ਰਹੂ।
ਹਾਂਜੀ।
ਤੇ ਲੈ ਵੀ 2 ਨੰਬਰ ਵਾਲੀ ਤੋਰ ਕਰਾਂ।
ਤੋਰ। ਉਹ ਸਰਪੰਚ ਤੂੰ ਇੱਧਰ ਆ ਜਾ।
2 ਨੰਬਰ ਤੇ ਝੋਟੀ ਤੋਰ ਕੇ ਦਿਖਾਉਣੇ। ਇਹ ਵੀ ਸੂਈ ਹੋਈ ਬਾਈ ਤਾਜੀ?
ਸੂਈ ਹੋਈ, ਭਲੂਣ।
ਤਾਜੀ ਸੂਈ ਹੈ, ਭਲੂਣ ਕੱਟੀ ਹੈ। ਥਣਾਂ ਥੁਣਾਂ ਦੀ ਗੱਲ ਕਰੀਏ ਤਾਂ ਕੋਕਾ ਪੀਸ ਹੀ ਹਨਾ?
ਹਾਂਜੀ।
ਤੇ ਬਾਕੀ ਤੁਰਦੀ ਇੱਕ ਵਾਰ ਤੁਸੀਂ ਚੈੱਕ ਕਰ ਲਓ, ਚੰਗੇ ਸਪੇਸ ਵਾਲੇ ਥਣ ਨੇ, ਮੁੱਠੀ ਵਾਲੇ, ਤੇ ਚੋਣ ਚੂਣ ਕੱਟੀ ਨੂੰ ਚੰਗਾ ਲੱਗਿਆ। ਪਿੱਠ ਪੁੜੇ ਦੀ ਬਣਤਰ ਦੀ ਗੱਲ ਕਰੀ ਤਾਂ ਵਧੀਆ ਸੋਹਣੀ ਝੋਟੀ ਆ, ਤਾਜੀ ਸੂਈ ਹੋਈ ਆ। ਤੇ ਕੁਲਵਿੰਦਰ, ਜਿਵੇਂ ਸੂਆ ਘੱਟ ਆ ਬਈ, ਕਿੱਥੋਂ ਭਾਲ ਕੇ ਲਿਆਉਣਾ ਫਿਰ ਵੀ?
ਪਿੰਡਾਂ 'ਚ ਪੁੱਤਰ ਮਿਲਦਾ ਹੈ ਮਾਲ ਜੀ।
ਖੜਦਾ ਨਹੀਂ ਹੈ।
ਹਾਂਜੀ ਹਾਂਜੀ।
ਜੇ ਹੁਣ ਸੂਆ ਹੈ ਨਹੀਂ ਹਨਾ?
ਹਾਂਜੀ, ਮਾਲ ਪਿੰਡਾਂ 'ਚ ਘੱਟ ਹੈ ਜੀ।
ਲੈ ਮਿੱਤਰੋ, ਫੇਰ ਵੀ ਬਾਈ ਚੰਗੀਆਂ ਝੋਟੀਆਂ ਹੀਰਾ ਭਾਲ ਕੇ ਲਿਆਉਂਦਾ ਤੇ ਬਾਕੀ ਚੰਗੇ ਦੁੱਧ ਵਾਲੀਆਂ। ਕੁਲਵਿੰਦਰ ਬਾਈ, ਇਹਦੀ ਗੱਲ ਕਰ ਲਈਏ ਤਾਂ ਕਿੰਨਵੇਂ ਸੂਏ ਝੋਟੀ ਇਹ?
ਭਲੂਣ ਆ ਜੀ।
ਭਲੂਣ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਇੱਕ ਹਫ਼ਤਾ ਹੋ ਗਿਆ ਜੀ।
ਇੱਕ ਹਫ਼ਤਾ। ਦੁੱਧ?
ਦੁੱਧ 13 12 ਕਹਿ ਕੇ ਦੇਵਾਂਗੇ ਜੀ।
13 ਕਿਲੋ ਹੁਣ?
ਹਾਂਜੀ।
ਬਾਹਲਾ ਹੋ ਜਾਂਦਾ ਬਾਈ?
ਨਹੀਂ ਜੀ।
ਪਹਿਲਣ ਝੋਟੀ ਦਾ?
ਹਾਂਜੀ।
12 ਬਣਾ ਦੇ।
12 ਖੁੱਲਾ ਜੀ।
ਲੈ ਬਾਈ ਕਹਿੰਦਾ 12 ਬਣਾ ਦਾਂਗੇ, ਕੰਡਾ ਲੈ ਕੇ ਆ ਜਾਓ ਘਰੇ, ਤਸੱਲੀ ਕਰ ਲਿਓ, ਕੋਈ ਚੱਕਰ ਨਹੀਂ। ਠੀਕ ਆ, ਤਿੰਨ ਟਾਈਮ ਚੋ, ਚਾਰ ਟਾਈਮ ਚੋ।
ਜੀ।
ਝੋਟੀ ਵੀ ਚੰਗੀ ਆ, ਪਹਿਲੇ ਸੂਏ ਆ, ਕੱਦ ਵਜਨ ਵਾਲੀ ਆ, ਪਿੱਠ ਪੁੜਾ ਚੰਗਾ। ਤੇ ਕੁਲਵਿੰਦਰ, ਰੇਟ ਦੀ ਗੱਲ ਆਉਂਦੀ ਬਾਈ?
ਇਹਦਾ ਵੀ 2.20 ਹੈ ਜੀ।
2.20?
ਹਾਂਜੀ।
ਇਹ ਵੀ ਦੋ ਦੀ ਦੇਣੀ ਆ?
ਇਹ ਵੀ ਦੋ ਦੀ ਹੈ।
ਇਹ ਵੀ ਦੋ ਦੀ ਦੇਣੀ ਆ। 2-2 ਲੱਖ ਦਾ ਹੀ ਰੇਟ ਆ ਬਾਈ ਦਾ।
ਰੇਸ਼ਮ, ਆ ਝੋਟੀ ਕੱਢ।
ਮਾਣ ਤਾਣ ਕਰੂ।
ਆ ਕੱਟੀ ਕੱਢ ਭਲੂਣ।
ਤੀਜੇ ਨੰਬਰ ਤੋਰ ਬਾਈ। ਤੇ
ਉਹ ਹੈਗੀ ਉਧਰ, ਆ ਕੱਢ ਦੇ, ਚੱਲ ਇਧਰ।
ਆ ਤੋਰਨੀ ਨੀਲੀ ਰਾਵੀ।
ਹਾਂਜੀ।
ਇਹ ਨੀਲੀ ਰਾਵੀ ਤੋਰ ਕੇ ਦਿਖਾਉਣੇ ਆ ਬਾਈ। ਇਹ ਵੀ ਭਲੂਣ ਆ ਬਾਈ?
ਇਹ ਦੂਜਾ ਜੀ।
ਦੂਜਾ ਸੂਆ, ਦੂਜਾ ਸੂਆ।
ਹਾਂਜੀ।
ਲੈ ਮਿੱਤਰੋ, ਦੂਜਾ ਸੂਆ ਝੋਟੀ ਤੋਰ ਕੇ ਦਿਖਾਉਣਾ, ਨੀਲੀ ਰਾਵੀ ਦੀ ਆ। ਤੇ ਆ ਕਟਿੰਗ ਜੀ ਕਿਵੇਂ ਅੱਧੀ ਕੁ ਕਰਤੀ, ਅੱਧੀ ਕੁ ਛੱਡਤੀ ਹਨਾ?
ਛੱਡੀ ਪਈ ਆ ਅਗਲੀ ਦੀ।
ਵੀ ਜਦ ਤੁਸੀਂ ਮੰਨ ਲਾ ਕਰੋ ਹਨਾ, ਸੋਹਣੀ ਲਾਈ ਝੋਟੀ। ਤੇ ਟੈਟ ਲੇਵੇ ਦੀ ਆ।
ਹਾਂਜੀ।
ਫਸਵਾਂ ਪੂਰਾ ਲੇਵਾ।
ਢਾਲਾ ਦੋਲੇ।
ਬਾਕੀ ਕੱਲਾ ਕੱਲਾ ਥਣ ਆ। ਤੇ ਸਿੰਗ ਥੋੜਾ ਜਿਹਾ ਇੱਕ ਜ਼ਰੂਰ ਖੁੱਲਾ ਹਨਾ ਬਾਈ?
ਟੋਪੀ ਲੱਗੀ ਹੋਈ ਹੈ ਜੀ।
ਤੇ ਤਾਜੀ ਸੂਈ ਇਹ ਵੀ, ਮਗਰ ਕੱਟੀ ਆ ਨੀਲੀ ਰਾਵੀ ਦੀ।
ਹਾਂਜੀ।
ਨੀਲੀ ਰਾਵੀ ਦੀ ਮਗਰ ਕੱਟੀ ਆ। ਤੇ ਬਾਕੀ ਕੁਲਵਿੰਦਰ, ਹੁਣ ਇਹਦੇ ਥੱਲੇ ਇਸ ਟਾਈਮ ਦੁੱਧ ਕਿੰਨਾ ਬਾਈ?
ਦੁੱਧ 12 ਜੀ, 11 ਕਹਿ ਕੇ ਦੇਵਾਂਗੇ।
12 ਕਿਲੋ?
11 ਕਹਿ ਕੇ ਦੇਵਾਂਗੇ।
11 ਕਹਿ ਕੇ ਦੇਵਾਂਗੇ। ਕੀ ਰੇਟ ਦੀ ਆ?
ਇਹਦਾ ਮੁੱਲ ਤਾਂ 1.5 ਕਰਦੇ ਜੀ। 1.30 ਦੀ ਝੋਟੀ ਦੇ ਦਾਂਗੇ।
1,30,000 ਦੀ?
ਹਾਂਜੀ।
ਜਮਾ ਮੰਦੀ ਹੈ ਨਾ?
ਹਾਂਜੀ।
ਜਮਾ ਘੱਟ ਰੇਟ ਆ।
ਹਾਂਜੀ, ਹਾਂਜੀ।
1.5 ਰੇਟ ਕਰਦੇ ਆ, 1,30,000 ਦੀ ਬਾਈ ਕਹਿੰਦਾ ਨੀਲੀ ਰਾਵੀ ਝੋਟੀ ਦੇ ਦਿਆਂਗੇ। ਬਾਕੀ ਹੋਰ ਦਿਖਾਉਣੇ ਆ ਤੇ
ਆ ਵੀ ਭਲੂਣਾ ਜੀ।
ਚੰਗੀ ਆ, ਥਣ ਲੇਵਾ ਇਹਦਾ ਵੀ ਇੱਕ ਨੰਬਰ ਆ ਤੇ ਨਾੜਾਂ ਨੂੜਾਂ ਯਾਰ ਕਮਾਲ ਹੀ ਆ, ਬਾਹਰ ਆਉਂਦੀਆਂ ਬਾਈ, ਹਨਾ?
ਹਾਂਜੀ।
ਤੇ ਇਹ ਕਿਵੇਂ ਬਾਈ, ਹਰਿਆਣੇ ਚੋਂ ਕੁਲਵਿੰਦਰ, ਕਿੱਧਰੋਂ ਲਈ ਆ?
ਹਰਿਆਣੇ ਦੀ ਹੈ ਜੀ।
ਟਾਇਟ ਲੇਵਾ ਹਨਾ?
ਹਾਂਜੀ, ਹਾਂਜੀ।
ਸੂਈ ਹੋਈ ਆ ਹੁਣ?
ਸੂਈ ਸੂਈ ਜੀ।
ਮਗਰ ਕੱਟੀ ਆ?
ਕੱਟੀ ਹੈ ਜੀ।
ਨੀਲੀ ਰਾਵੀ?
ਨੀਲੀ ਰਾਵੀ ਜੀ।
ਦੁੱਧ ਕਿੰਨਾ ਕੁ ਹੁਣ?
ਦੁੱਧ 12 ਜੀ।
ਪੂਰਾ?
ਪੂਰਾ ਖੁੱਲਾ ਜੀ।
ਲੇਵਾ ਟਾਇਟ ਆ?
ਲੇਵਾ ਟਾਇਟ ਕੋਈ ਨਹੀਂ ਜੀ, ਜੇ 15 ਦੀ ਤਾਂ 15 ਹੀ ਕਹਾਂਗੇ, 12 ਦੀ ਤਾਂ 12।
ਗੱਲ 'ਚ ਫਰਕ ਨਹੀਂ ਰਹਿੰਦਾ ਆਪਣੀ।
ਹਾਂਜੀ, ਹਾਂਜੀ।
ਲੈ ਮਿੱਤਰੋ, ਬੰਨ੍ਹ ਦੇ ਬਾਈ। 12 ਕਿਲੋ ਬਾਈ ਕਹਿੰਦਾ ਦੁੱਧ ਤਿਆਰ ਆ, ਟਾਇਟ ਲੇਵੇ ਦੀ ਆ, ਲੇਵੇ ਦੇ ਉੱਪਰ ਨਾੜਾਂ ਨੂੜਾਂ ਪੂਰੀਆਂ ਦੀਂਦੀਆਂ, ਥੋੜਾ ਥਣ ਨੇੜੇ ਆ ਬਾਈ, ਹਨਾ?
ਹਾਂਜੀ, ਹਾਂਜੀ।
ਤੇ ਮਗਰ ਨੀਲੀ ਰਾਵੀ ਦੀ ਕੱਟੀ ਆ।
ਕੱਟੀ ਆ ਜੀ।
ਤੇ ਇਹਦਾ ਕੀ ਰੇਟ ਕਰਿਆ ਬਾਈ ਕੁਲਵਿੰਦਰ?
ਇਹਦਾ 1.60 ਕਰ ਦਾਂਗੇ।
1,60,000। ਹਾਂ ਨਾ ਕਿੰਨੇ ਦੀ ਆ?
1.5 ਦੀ ਦੇ ਦਾਂਗੇ।
1.5 ਦੀ?
ਹਾਂਜੀ।
ਲੈ ਮਿੱਤਰੋ, 1.5 ਲੱਖ ਦੀ ਬਾਈ ਕਹਿੰਦਾ ਹੋ ਜੂਗੀ। ਤੇ ਬਾਕੀ ਹੋਰ ਰਹਿੰਦੀ ਕੋਈ?
ਰਹਿੰਦੀਆਂ ਤਿੰਨ ਗੱਭਣਾਂ ਜੀ।
ਤੋਰ ਤੋਰ।
ਆ ਤੋਰ ਸਰਪੰਚ।
ਲੈ ਬਾਕੀ ਬਾਈ ਕੋਲੇ ਤਿੰਨ ਗੱਭਣਾਂ ਰਹਿ ਗਈਆਂ, ਇਹ ਵੀ ਦਿਖਾ ਦਈਏ ਆਪਾਂ। ਤੇ ਇਹ ਗੱਭਣ ਆ ਗਈ?
ਗੱਭਣ ਆ ਜੀ।
ਇਹ ਝੋਟੀ ਗੱਭਣ ਆ ਜਿਹੜੀ, ਕਿੰਨਾ ਕੁ ਟਾਈਮ ਲੈਂਦੀ ਆ?
ਕੱਢਦੀ ਹਫਤਾ ਜੀ।
ਇੱਕ ਹਫਤੇ ਕੱਚੀ ਆ?
ਹਾਂਜੀ।
ਇੱਕ ਹਫਤੇ ਦੀ ਕੱਚੀ ਆ, ਤਿਆਰ ਹੁੰਦੀ ਆਉਂਦੀ ਆ। ਤੇ ਇਹਦਾ ਵੀ ਤੁਸੀਂ ਜਿਹੜਾ ਹਵਾਨਾ ਬਣਦਾ ਦੇਖ ਸਕਦੇ ਹੋ। ਐਂ ਜੇ ਕਿਵੇਂ ਕਰਦੇ ਕਿ ਨਹੁੰ ਨੂੰ ਵੱਡਾ?
ਨਹੁੰ ਨਹੀਂ, ਥੋੜਾ ਨਹੁੰਆਂ ਦਾ ਉਹ ਕਰਦੇ ਜੀ।
ਸੂਆ ਕਿੰਨਵਾਂ ਬਾਈ?
ਤੀਜਾ ਜੀ।
ਤੀਜਾ ਸੂਆ ਤੇ ਥੋੜਾ ਜਿਹਾ ਨਹੁੰ ਲਾਹੇ ਆ, ਉਹਦਾ ਕਰਕੇ ਥੋੜਾ ਜਿਹਾ ਲੰਗ ਜਿਹਾ ਜਿਵੇਂ ਆਪਾਂ ਕਹਿੰਦੇ ਦਿਖਾਉਂਦੀ ਆ। ਤੇ ਇਹਦਾ ਕੀ ਰੇਟ ਕਰਤਾ ਬਾਈ?
ਇਹਦਾ 1.20 ਹੈ ਜੀ।
1.20। ਮਾਣ ਤਾਣ ਕਿੰਨਾ ਹੋਊ?
15 ਹੀ ਦੇ ਦਾਂਗੇ ਜੀ।
1,15,000 ਦੀ ਬਾਈ ਕਹਿੰਦਾ ਦੇ ਦਿਆਂਗੇ ਝੋਟੀ, ਤੀਜੇ ਸੂਏ ਸੂਊਗੀ ਤੇ ਕੱਚੀ ਆ ਇੱਕ ਹਫਤੇ ਦੀ ਤੇ ਹਜੇ ਤਿਆਰ ਹੁੰਦੀ ਆਉਂਦੀ ਆ।
ਆ ਪਹਿਲਣ ਕੱਟੀ ਤੋਰ ਦੇ।
ਪਹਿਲਣ ਦਾ ਕਿੱਥੇ ਬਈ ਯਾਰ, ਇੰਨਾ ਤਾਂ ਕਦੋਂ ਵੀ ਨਾ ਕਰ।
ਹੈਗੀ ਸੀ ਪਹਿਲਣ ਜੀ।
ਇਹਦਾ ਹੋਊ ਸੱਤਵੇਂ ਸੂਏ ਹਨਾ?
ਦੇਖੋ ਜੀ।
ਹੋਊ ਬਾਈ।
ਪੰਜਵਾਂ ਕਹਿ ਕੇ ਦਿੱਤੀ ਆਪਾਂ ਨੂੰ।
ਪੰਜਵਾਂ ਫਿਰ ਅਗਲੇ ਦਾ ਕਹਿਣੀ ਹੈ ਨਾ, ਊਂ ਮੈਂਸ ਦੁੱਧ ਵਾਲੀ ਹਨਾ?
ਹਾਂ, ਮੈਂ 16 17 ਸ਼ਰੀਫ।
ਜਾਂਦੀ ਯਾਰ ਦੱਸਦੀ ਆ ਬਾਈ।
ਹਾਂਜੀ।
ਬਹਿ ਜਾ ਬਹਿ ਜਾ ਕਰਦੀ। ਕਿੰਨਾ ਟਾਈਮ ਰਹਿ ਜਾ? ਹਫਤੇ ਦਾ ਫਿਰ ਥੱਲੇ ਲੱਗਣ ਲੱਗ ਗਈ ਮੇਰੇ ਹਿਸਾਬ ਨਾਲ ਅਡਰ ਹਨਾ?
ਹਾਂਜੀ।
ਲੇਵਾ ਮਿੱਤਰੋ ਹੁਣ ਵੀ ਇਹਨੇ ਪੂਰਾ ਜਿਹੜਾ ਬਣਾ ਛੱਡਿਆ ਤੇ ਥਣ ਜਿਵੇਂ ਆਪਾਂ ਕਹਿ ਦਈਏ ਗੁਲਗੁਲਿਆਂ ਵਰਗਾ ਮੁੱਠੀ ਵਾਲਾ ਥੋੜਾ ਜਿਹਾ ਇਹ ਅਲੱਗ ਇਹਦੇ ਥਣ ਹੁੰਦੇ ਆ। ਤੇ ਲੇਵਾ ਬਹੁਤ ਤਕੜਾ ਬਣਾਇਆ ਹੋਇਆ, ਹਜੇ ਇੱਕ ਹਫ਼ਤੇ ਦੀ ਕੱਚੀ ਆ। ਤੇ ਦੁੱਧ ਵਾਲੀ ਮੱਝ ਆ, ਕਿੰਨੇ ਕਹਿ ਕੇ ਦਿੱਤੀ ਬਾਈ?
17 ਕਿਲੋ ਜੀ।
ਪੂਰਾ?
ਹਾਂਜੀ।
17 ਕਿਲੋ ਬਾਈ ਕਹਿੰਦਾ ਦੁੱਧ ਕਹਿ ਕੇ ਦਿੱਤੀ ਆ। ਤੇ ਮਾਲਕਾਂ ਦੇ ਦੱਸਣ ਮੁਤਾਬਕ ਪੰਜਵਾਂ ਸੂਆ ਕਿਹਾ, ਮੈਂਸ ਹੋਊ ਘੱਟੋ ਘੱਟ ਸੱਤਵੇਂ ਸੂਏ ਬਾਈ।
ਹਾਂਜੀ, ਹਾਂਜੀ।
ਕਿਉਂ ਵੱਡੀ ਹੈ ਨਾ, ਪਤਾ ਲੱਗੀ ਜਾਂਦਾ।
ਹਾਂਜੀ।
ਸਿੰਗ ਸੁੰਗ ਵੱਡੇ ਆ ਤੇ ਬਾਕੀ ਤੁਸੀਂ ਜਾਂਚ ਪਰਖ ਕੇ ਲੈਣੀ ਆ। ਤੇ ਇਹਦਾ ਕੁਲਵਿੰਦਰ ਰੇਟ ਕੀ ਕਰਿਆ?
ਇਹਦਾ 1.5 ਆ ਜੀ।
1.5 ਲੱਖ, ਮਾਣ ਤਾਣ?
1.40 ਦੇ ਦਾਂਗੇ।
1,40,000 ਦੀ ਬਾਈ ਕਹਿੰਦਾ ਦੇ ਦਿਆਂਗੇ। ਤੇ ਬਾਕੀ ਦੁੱਧ ਚੰਗੇ ਵਾਲੀ ਆ, ਦੁੱਧ ਦੀ ਗਾਰੰਟੀ ਦੇਂਗੇ ਬਾਈ ਪੂਰੀ?
ਗਾਰੰਟੀ ਜੀ, ਗਾਰੰਟੀ।
ਦੁੱਧ ਦੀ ਪੂਰੀ ਗਾਰੰਟੀ ਦੇਊਗਾ, ਪੂਰੀ ਤਸੱਲੀ ਤੇ ਤੁਸੀਂ ਮੈਂਸ ਜਿਹੜੀ ਖਰੀਦ ਸਕਦੇ ਹੋ।
ਆ ਤੋਰ ਦੇ ਕੱਟੀ।
ਲੈ ਇੱਕ ਵਾਰੀ ਤੁਰਦੀ ਬਾਈ ਚੈੱਕ ਕਰ ਲਓ। ਆਹ ਇਹ ਵੀ ਗੱਭਣ ਆ?
ਇਹ ਵੀ ਗੱਭਣ ਆ ਜੀ।
ਕਿੰਨਾ ਕੁ ਟਾਈਮ ਇਹਦੀ?
20 ਕਿਲੋ ਦੀ ਓਟ ਆ ਜੀ ਝੋਟੀ ਦੀ। ਹਾਂਜੀ।
ਹਾਂ, ਦੱਸਦੀ ਆ ਬਾਈ।
ਹਾਂਜੀ।
ਲੇਵਾ ਮੂਹਰੇ ਜ਼ਿਆਦੇ ਆ ਹਨਾ?
ਹਾਂਜੀ, ਇਹ ਸੂੰਦੀ ਨਹੀਂ।
ਕਿੰਨਾ ਕੁ ਟਾਈਮ? ਇੱਕ ਹਫ਼ਤੇ ਦਾ ਬਹੁਤ ਬਣ ਜੂ ਫਿਰ।
ਹਾਂਜੀ, ਹਫ਼ਤੇ ਬਹੁਤ ਬਣੂ।
ਇੱਕ ਹਫ਼ਤਾ ਮਿੱਤਰੋ ਕੱਚੀ ਆ ਤੇ ਲੇਵਾ ਪਿੱਛੋਂ ਤੁਰਦੀ ਦਾ ਪਤਾ ਲੱਗਦਾ ਵੀ ਹਾਂ ਯਾਰ ਦੁੱਧ 18 ਠੂਰਾਂ ਦੇ ਘਰਾਂ 'ਚ ਬਾਹਰ ਦੇਊ ਬਾਈ ਤਾਂ 20 ਕਹਿੰਦਾ, 18 ਦੇ ਘਰਾਂ 'ਚ ਮੈਂ ਕਹਿਣਾ ਵੀ ਦੇਊਗੀ, ਕਿਉਂ ਪਤਾ ਲੱਗਦਾ ਨਾ।
ਹਾਂਜੀ।
ਜਾਂਦੀ ਹੈ, ਜਿਹੜਾ ਬੰਦਾ ਪਰਖ ਵਾਲਾ ਦੇਖੋ ਤਾਂ ਕਰ ਹੀ ਲੈਂਦਾ ਪਰਖ।
ਹਾਂਜੀ।
ਤੇ ਬਾਕੀ ਇੱਕ ਹਫ਼ਤੇ ਕੱਚੀ ਆ ਬਾਈ ਹਨਾ?
ਹਾਂਜੀ, ਗਾਰੰਟੀ ਜੀ।
ਪੂਰੀ ਇਹਦੀ ਵੀ ਗਾਰੰਟੀ ਦੇਂਗਾ? ਜੇ ਕਈ ਵਾਰ ਦੁੱਧ ਪਸ਼ੂ ਨਾ ਦੇਵੇ, ਮੰਨ ਲਾ 13 14 ਕਿਲੋ ਹੈਗਾ, ਵਾਪਸ ਆਜੂ?
ਜੀ ਫਿਰ ਵੀ ਹਾਂਜੀ, ਹਾਂਜੀ।
ਠੀਕ ਆ, ਫੁੱਲ ਗਾਰੰਟੀ ਆ।
ਫੁੱਲ ਗਾਰੰਟੀ ਜੀ।
ਠੀਕ ਆ।
ਘਰੇ ਮਿਣ ਕੇ ਲੈਣਾ, ਉਹੀ ਹਿਸਾਬ ਨਾਲ ਰੇਟ ਆ ਜੀ ਫਿਰ।
ਹਾਂ, ਕਈ ਵਾਰ ਮਿਣ ਕੇ ਜਿਵੇਂ 18 ਕਿਲੋ ਅਗਲੇ ਕਹਿੰਦਾ 18 ਕਿਲੋ ਲੈ ਜਾਣਾ।
ਬਾਕੀ ਕਿਸੇ ਦੀ ਸੇਵਾ ਤੇ ਡਿਪੈਂਡ ਆ ਜੀ, ਮੇਨ ਤਾਂ ਗੱਲ ਇਹ ਵੀ ਹੈ ਨਾ।
ਤੇ ਕੀ ਰੇਟ ਕਰਤਾ ਬਾਈ ਇਹਦਾ ਕੁਲਵਿੰਦਰ?
ਇਹਦਾ 240 ਕਰ ਦਾਂਗੇ।
2,40,000।
ਹਾਂਜੀ।
ਮਾਣ ਤਾਣ?
220 ਦੀ ਝੋਟੀ ਦੇ ਦਾਂਗੇ।
2 ਲੱਖ ਤੇ 20,000।
20,000 ਦੀ ਝੋਟੀ ਦੇ ਦਾਂਗੇ।
ਠੀਕ ਆ, 2,20,000 ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ ਮਾਣ ਤਾਣ ਕਰਕੇ। ਤੇ ਕੁਲਵਿੰਦਰ, ਇੱਕ ਵਾਰੀ ਬਾਈ ਐਡਰੈਸ ਹੋਰ ਬੋਲ ਦੇ।
ਪਿੰਡ ਖੀਵਾ ਕਲਾਂ, ਜ਼ਿਲ੍ਹਾ ਮਾਨਸਾ ਜੀ। ਨਾਮ ਕੁਲਵਿੰਦਰ ਸਿੰਘ ਆ। ਮੋਬਾਈਲ ਨੰਬਰ 99589961 ਜੀ।
ਜਦੋਂ ਵੀ ਆਉਣਾ ਕਿਸੇ ਨੇ ਫੋਨ ਜ਼ਰੂਰ ਕਰਕੇ ਆਵੇ, ਹੈਨਾ? ਫੋਨ ਕਰਕੇ ਆ ਜੋ, ਦੁੱਧ ਜਿੰਨੇ ਵਾਲੀ ਝੋਟੀ ਕਹੋਗੇ ਉਹਨਾਂ ਵਾਲੀ ਮਿਲ ਜੂ।
ਜੂਗੀ ਜੀ।
ਮਿਣ ਕੇ ਲਿਆਓ, ਤਣਾ ਡੰਗ ਕੰਡਾ ਲਿਆਓ ਆਪਣਾ।
10 ਤੋਂ 15 ਜੀ।
ਠੀਕ ਆ, ਵੀ ਕੰਡਾ ਆਪਣਾ ਨਾਲ ਲੈ ਕੇ।
ਆਪਦਾ ਨਾਲ ਲੈ ਕੇ ਜੀ।
ਬਾਕੀ ਬਾਈ ਨਾਲ ਸੰਪਰਕ ਕਰ ਲਿਓ।